ਜੀ ਬਾਬਿਓ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ। ਉਮੀਦ ਕਰਦਾ ਸਭ ਖੁਸ਼ ਹੋਣਗੇ, ਮੈਂ ਵੀ ਖੁਸ਼ ਹਾਂ। ਤੁਹਾਡਾ ਆਪਣਾ ਭਰਾ Gautam joshi। ਚਲੋ ਬਾਈ, ਅੱਜ ਆਪਣੇ ਇੱਕ ਭਤੀਜ ਦਾ ਤੁਹਾਨੂੰ ਗੱਲਬਾਤ ਦੱਸਦਾ। ਬੜੀ ਸੋਹਣੀ ਘੋੜੀ 'ਚ ਬੈਠਾ ਹੈ। ਪੁੱਤਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪੁੱਤਰ, ਆਹ ਘੋੜੀ ਕਿਹੜੀ ਹੈ ਇਹ?
ਇਹ ਭਾਗਯ ਲਕਸ਼ਮੀ ਹੈ ਜੀ।
ਭਾਗਯ ਲਕਸ਼ਮੀ ਹੈ?
ਹਾਂਜੀ।
ਭਾਗਯ ਲਕਸ਼ਮੀ ਕਿੰਨੇ ਟਾਈਮ ਦੀ ਹੋਗੀ, ਕਿੰਨੀ ਏਜ ਆ? 8
ਆਪਣੀ 8 ਮੰਥ ਆ।
8 ਈਅਰ।
ਈਅਰ।
ਨਵਾਂ ਮੁੰਡਾ ਬਾਈ, ਬੋਲਣ 'ਚ ਥੋੜਾ ਸੰਗ ਰਿਹਾ। ਰਾਈਡਿੰਗ ਕਲਾਸਿਸ ਹੁਣ ਸਮਝ ਲਓ ਲੈ ਰਿਹਾ। ਬਹੁਤ ਸੋਹਣੀ ਘੋੜੀ ਤੁਰਦੀ ਹੈ, ਹਨਾ? ਉਹ ਬਾਈ ਇੱਧਰ ਇਹਨੂੰ ਫੜੀ ਮੂਹਰੋਂ ਮਾੜਾ ਜਿਹਾ ਤੋਰ। ਬਾਈ, ਕਿੰਨਾ ਕੁ ਪਿਆ, ਕੀ ਨਾਂ ਆ ਤੇਰਾ ਛੋਟੇ ਵੀਰ?
ਜਸਤਾਜ।
ਜਸਤਾਜ?
ਹਾਂਜੀ।
ਜਸਤਾਜ, ਇੱਕ ਗੱਲ ਦੱਸ, ਕਿਹੜੀ ਕਲਾਸ 'ਚ ਪੜ੍ਹਦਾ ਹੈ?
ਮੈਂ 5th ਜੀ।
ਹੈਂ?
5th।
ਹੌਲੀ ਹੌਲੀ, ਉਹ ਕੀ ਨਲਾਇਕ ਹੀ ਆ ਯਾਰ ਬੰਦਾ। ਉਹ ਰੁਕਦਾ ਹੈ ਥੋੜ੍ਹਾ ਆਪਾਂ ਤਰੀਕੇ ਨਾਲ ਵਿਚਾਰੇ ਨੂੰ। ਅੱਛਾ, 5th 'ਚ ਹੈ ਰਾਜੇ, ਹੈ?
ਹਾਂਜੀ।
ਤੇ ਹਾਰਸ ਫਿਰ ਤੈਨੂੰ ਕਿਵੇਂ ਪਸੰਦ ਨੇ?
Yeah, I like it.
You like it?
Yes.
Hobby ਆ, ਰਾਈਡਿੰਗ ਦਾ ਸ਼ੌਂਕ ਆ, ਬਰੀਡਿੰਗ ਦਾ ਸ਼ੌਂਕ ਆ ਕਿ ਬਸ ਉਹੀ ਘੋੜੇ ਤੇ ਬੈਠਣ ਦਾ ਸ਼ੌਂਕ ਆ?
ਆਪਾਂ ਨੂੰ ਯਾਨੀ ਸਾਰਾ ਸ਼ੌਂਕ ਆ।
ਘੋੜੇ ਦਾ ਹੈ?
All, yes.
ਤੂੰ ਤਾਂ ਹੀ ਸੇਵਾ ਵੀ ਕਰਦਾ ਹੈ, ਹਨਾ?
ਹਾਂਜੀ।
ਇਹ ਰੋਜ਼ ਆਉਂਦਾ ਭਤੀਜ ਤੇ ਬਹੁਤ ਪਿਆਰ ਕਰਦਾ। ਤੇ ਘੋੜੀ ਵੀ ਦੇਖ ਲਓ ਬਈ ਕਿੰਨੀ ਸਿਆਣੀ ਆ। ਆ ਨਾਲ ਆਪਣਾ ਸੇਵਕ ਭਰਾ ਹੈ, ਹੈ ਮੋਟਾ ਦਿਮਾਗ ਇਹ ਵੀ ਸੇਵਕ। ਇਹਨੇ ਬਾਈ ਅੱਜ ਹੀ ਆਪਣੇ ਤੋਂ ਸ਼ਾਗਿਰਦੀ ਲਈ ਆ, ਕਿਉਂ ਲਈ ਆ ਕਿ ਨਹੀਂ?
ਲਈ ਹੈ, ਲਈ ਹੈ।
ਬਹੁਤ ਵਧੀਆ ਭਰਾ ਹੈ। ਤੇ ਦੱਸ ਭਤੀਜ, ਜਿਹੜੇ ਤੇਰੀ ਏਜ ਦੇ ਬੱਚੇ ਆ, ਉਹਨਾਂ ਨੂੰ ਰਾਈਡਿੰਗ ਕਰਨੀ ਚਾਹੀਦੀ ਆ?
ਯੈਸ।
ਹਨਾ?
ਯੈਸ।
ਇਹਦੇ ਨਾਲ ਸਿਹਤ ਵਧੀਆ ਰਹਿੰਦੀ ਹੈ, ਸਭ ਕੁਝ, ਨਾਲੇ ਸ਼ੌਂਕ ਵਧੀਆ, ਬੰਦਾ ਬਿਜ਼ੀ ਰਹਿੰਦਾ ਹੈ। ਤੇ ਪਿੰਡ ਕਿਹੜਾ ਤੇਰਾ ਭਤੀਜ? ਹੈ? ਕਿਹੜਾ ਪਿੰਡ ਆ?
ਗਿੱਲਾਂ।
ਗਿੱਲ ਪਿੰਡ।
ਹਾਂਜੀ।
ਤੇ ਤੇਰੇ ਫਾਦਰ ਦਾ ਨਾਮ?
ਹਰਦੀਪ ਸਿੰਘ।
ਹਰਦੀਪ ਸਿੰਘ।
ਹਾਂਜੀ।
ਐਂਡ ਕਿਹੜੀ ਕਲਾਸ 'ਚ ਹੈ ਤੂੰ?
ਮੈਂ 5th।
Which school?
Nankana Sahib Public School.
Nankana Sahib ਹੈ।
ਹਾਂਜੀ।
ਗੁੱਡ। ਐਨੀਥਿੰਗ ਐਲਸ? ਕੁਝ ਹੋਰ ਕਹਿਣਾ ਚਾਹੁੰਦਾ?
ਨੋ।
Thank you ਬੇਟੇ। ਲਓ ਜੀ ਬਾਈ, ਦੇਖੋ ਨਜ਼ਾਰਾ, ਬੱਚਾ ਰਾਈਡਿੰਗ ਅੱਜ ਪਹਿਲਾ ਦਿਨ ਉਹ ਕਰ ਰਿਹਾ ਹੈ।